ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਕੱਲ੍ਹ ਦੇ ਜੀ ਅਸੀਂ ਸਫਾਈਆਂ ਦੁਆਲੇ ਹੋਏ ਹੋਏ ਹਾਂ। ਸਾਰਾ ਸਮਾਨ ਘਰ ਦਾ ਬਾਹਰ ਕੱਢ ਕੇ, ਧੁੱਪ ਲਵਾ ਕੇ, ਫੇਰ ਅਸੀਂ ਉਹਨੂੰ ਕੀ ਕਹੀਦਾ, ਜਿਹੜੀ ਸਫਾਈ ਆ ਉਹ ਕੀਤੀ। ਬੁਰਾ ਹਾਲ ਹੋਇਆ ਪਿਆ। ਇਹ ਰੂਮ ਅਸੀਂ ਕੱਲ੍ਹ ਸਾਫ਼ ਕਰ ਦਿੱਤਾ ਸੀਗਾ, ਇਹ ਵਾਲਾ। ਮਤਲਬ ਹਜੇ ਥੋੜ੍ਹਾ ਬਹੁਤਾ ਸਮਾਨ ਅਪਸੈਟ ਆ, ਹੌਲੀ ਹੌਲੀ ਉਹਨੂੰ ਕੀ ਕਹੀਦਾ, ਮੈਂ ਥਾਂ ਥਾਂ ਹੀ ਰੱਖੂੰਗੀ। ਕਰਟਨਸ ਜਿਹੜੇ ਉਹ ਹਜੇ ਮੈਂ ਵਾਸ਼ ਕਰਨੇ ਆ। ਤੇ ਇਹ ਸਟੋਰ ਵੀ ਅਸੀਂ ਐਨ ਮੈਨੇਜ ਕਰ ਦਿੱਤਾ ਕੱਲ੍ਹ। ਪਹਿਲਾਂ ਇੱਥੇ ਅਖਬਾਰਾਂ ਵਿਛੀਆਂ ਸੀ। ਇਹ ਪੁਰਾਣੇ ਕਰਟਨਸ ਆ ਜਿਹੜੇ, ਉਹ ਮੈਂ ਕੱਟ ਕੇ ਉਹਨਾਂ ਦੇ ਮੈਂ ਅੰਗੀਠੀ ਪੋਸ਼ ਬਣਾ ਦਿੱਤੇ। ਤੇ ਕਿਉਂਕਿ ਮੈਂ ਬਰਾਂਡੇ ਵਾਸਤੇ ਨਵੇਂ ਕਰਟਨਸ ਲੈ ਕੇ ਆਈ, ਤੇ ਇਹਨਾਂ ਨੂੰ ਮੈਂ ਪਹਿਲਾਂ ਧੋ ਕੇ ਰੱਖ ਲਿਆ ਸੀ। ਕਰਟਨਸ ਨੂੰ ਧੋ ਕੇ ਤੇ ਕਟਿੰਗ ਕਰਕੇ ਤੇ ਇੱਥੇ ਵਿਛਾ ਦਿੱਤੇ। ਪੇਟੀ ਉੱਤੇ ਵੀ ਮੈਂ ਇਹੋ ਵਾਲੇ ਕਰਟਨਸ ਜਿਹੜਾ ਉਹ ਵਿਛਾ ਦਿੱਤਾ। ਤੇ ਇਹ ਆਪਣੇ ਜੀ ਜਿਹੜਾ ਸਟੱਫ ਆ, ਇਹ ਸਾਰਾ ਧੋਣ ਵਾਲਾ। ਇਹ ਸਾਰੇ ਕਰਟਨਸ ਲਾਹ ਲਾਹ ਕੇ ਰੱਖੇ ਹੋਏ ਆ। ਇਹ ਮੈਂ ਸਾਰੀ ਸਫਾਈ ਕਰਕੇ ਲਾਸਟ ਤੇ ਇਹਨਾਂ ਨੂੰ ਅਗਲੇ ਦਿਨ ਜਿਹੜਾ ਉਹ ਵਾਸ਼ ਕਰੂੰਗੀ। ਇਸ ਬੈੱਡ ਦੇ ਵੀ ਸਾਰੇ ਗੱਦੇ ਜਿਹੜੇ ਉਹ ਬਾਹਰ ਪਏ, ਮਨੀ ਦਾ ਬਾਬਾ ਬੈਠਾ ਉੱਤੇ। ਧੁੱਪੇ ਰੱਖੇ ਸੀ, ਹੁਣ ਛਾਵੇਂ ਕੀਤੇ ਆ। ਇਸ ਰੂਮ ਦੀ ਵੀ ਸਾਰੀ ਸਫਾਈ ਹੋ ਗਈ, ਲੋਬੀ ਦੀ, ਤੇ ਬਸ ਉਹ ਰਹਿ ਗਿਆ ਸਮਾਨ ਟਿਕਾਉਣ ਵਾਲਾ। ਤੇ ਇਹ ਜੀ ਮੇਰੇ ਪਤੀ ਦੇਵ ਮੈਨੂੰ ਹਮੇਸ਼ਾ ਕਹਿੰਦੇ, "ਤੂੰ ਇਹੋ ਹੀ ਪਾਣੀ।" <laughs> ਮੈਂ ਇਹੋ ਹੀ ਪਾਣੀ ਜੀ ਪੀਂਦੀ ਹਾਂ। ਹਰ ਇੱਕ ਨੂੰ ਪਤਾ ਹੀ ਆ ਮੇਰੀਆਂ ਹੈਲਥ ਪ੍ਰੋਬਲਮਸ, ਜਿਹੜੇ ਸ਼ੁਰੂ ਤੋਂ ਵਲੌਗ ਦੇਖਦੇ ਆ। ਤੇ ਇਹ ਫਿਲਟਰ ਸਾਡਾ ਖਰਾਬ ਹੋਇਆ ਤੇ ਉੱਦਣ ਦੇ ਅਸੀਂ ਆ ਪੇਟੀ ਵਾਲਾ ਪਾਣੀ ਜਿਹੜਾ ਇਹੋ ਯੂਜ਼ ਕਰਨ ਦੇ ਬਿਸਲਰੀ ਦਾ। ਫਿਲਟਰ ਜਿਹੜਾ ਖਰਾਬ ਹੋ ਗਿਆ, ਨੈਕਸਟ ਮੰਥ ਜਿਹੜਾ ਫਿਲਟਰ ਲਵਾਵਾਂਗੇ। ਇਹ ਮਨੀ ਦੇ ਬਾਬੇ ਦਾ ਰੂਮ। ਇਹ ਕਿਚਨ ਦਾ ਇੱਥੇ ਸਮਾਨ ਕੱਢ ਕੇ ਰੱਖਿਆ, ਦਾਲ ਦੂਲ ਜਿੱਦਾਂ ਬਣਾਈ ਹੋਈ ਆ, ਰੋਟੀ ਪਕਾਈ ਹੋਈ ਆ, ਇੱਥੇ ਰੱਖ ਦਿੱਤੀ। ਇਹ ਮਨੀ ਦੇ ਬਾਬੇ ਦਾ ਰੂਮ। ਇਹ ਮੈਂ ਅੰਗੀਠੀ ਪੋਸ਼ ਇੱਥੋਂ ਦਾ ਵੀ ਜਿਹੜਾ ਉਹ ਨਵਾਂ ਲੈ ਕੇ ਆਈ ਸੀਗੀ, ਕਿਸੇ ਟਾਈਮ ਕਰਾਵਾਂਗੇ ਜੀ। ਇਹ ਹੈਗੇ ਆ ਜੀ ਮਨੀ ਦਾ ਪੜਦਾਦਾ, ਮਨੀ ਦੇ ਪੜਦਾਦੇ ਦੀ ਫੋਟੋ ਆ। ਤੇ ਇਹ ਜੀ ਸਭ ਤੋਂ ਵੱਡਾ ਖਲਾਰਾ ਦੇਖੋ। ਖਲਾਰਾ ਪਾਉਣਾ ਸੌਖਾ, ਸਮੇਟਣਾ ਬਹੁਤ ਔਖਾ ਪਿੰਕੀ, ਹੈ ਨਾ? ਮੈਂ ਖਲਾਰਾ ਪਾਉਣਾ ਸੌਖਾ। ਇਹ ਸਾਡੀ ਗਰੋਸਰੀ ਦੀ ਅਲਮਾਰੀ। ਅਸੀਂ ਕੋਈ ਵੀ ਰਸੋਈ ਵਿੱਚ ਖਾਨੇ ਖੂਨੇ ਨਹੀਂ ਬਣਾਏ, ਕਿਉਂਕਿ ਉਹ 'ਚ ਕੋਕਰੋਚਿਸ ਬਹੁਤ ਆ ਜਾਂਦੇ, ਤਾਂ ਸੋ ਇਸ ਕਰਕੇ ਮੈਂ ਜਿਹੜੀ ਇਹੋ ਗਰੋਸਰੀ ਵਾਸਤੇ ਅਲਮਾਰੀ, ਅਲਮੀਰਾ ਕਹਿ ਦਿੰਦੇ, ਅਲਮਾਰੀ ਕਹਿ ਦਿੰਦੇ, ਇਹੋ ਹੀ ਬਣਵਾਈ ਸੀ ਆਪਣੇ ਬ੍ਰਦਰ ਕੋਲੋਂ। ਮੇਰੇ ਬ੍ਰਦਰ ਨੇ ਬਣਾ ਕੇ ਦਿੱਤੀ ਸੀ, ਮੇਰੀ ਮਾਸੀ ਦੇ ਮੁੰਡੇ ਨੇ। ਇਹ ਸਾਰਾ ਸਮਾਨ ਇਹ 'ਚੋਂ ਹੀ ਕੱਢਿਆ ਗਰੋਸਰੀ ਦਾ ਸਾਰਾ ਹੀ, ਉਹ ਵੱਡੇ ਵੱਡੇ ਡੱਬੇ ਵੀ। ਤੇ ਇਹ ਸਾਰੇ ਭਾਂਡੇ ਜਿਹੜੇ ਮਾਂਜ ਮਾਂਜ ਕੇ ਬਾਹਰ ਰੱਖੇ ਹੋਏ, ਡੱਬੇ ਸਾਫ਼ ਕਰਕੇ।
ਸਾਰੇ ਧੋ ਧੋ ਕੇ ਧੁੱਪ ਲੱਗ ਗਈ, ਸੁੱਕ ਗਏ ਆ ਨਾ। ਤੇ ਹੁਣ ਮੈਂ ਧੋਊਂਗੀ ਉਹ ਵਾਲੀ ਜਿੰਨੀ ਕਰੋਕਰੀ ਆ ਇੱਥੇ ਮੰਜਾ ਡਾਹ ਕੇ ਤੇ ਸਾਰੀ ਕਰੋਕਰੀ ਮਾਂਜ ਕੇ ਮੰਜੇ 'ਤੇ ਰੱਖੂਗੀ। ਜਦੋਂ ਸੁੱਕੂਗੀ ਫੇਰ ਅਲਮਾਰੀ 'ਚ ਰੱਖਾਂਗੇ। ਗਰੋਸਰੀ ਵਾਲੀ ਅਲਮਾਰੀ 'ਚ ਸਭ ਤੋਂ ਨੀਚੇ ਇਹ ਪੋਰਸ਼ਨ ਕਰੋਕਰੀ ਦਾ। ਚਲੋ ਜੀ। ਤੇ ਇਹ ਬੈੱਡ ਵੀ ਸਾਰਾ ਖਾਲੀ ਕੀਤਾ ਹੋਇਆ। ਇਸ ਬੈੱਡ ਦਾ ਸਮਾਨ ਸਾਰਾ ਉਹ ਮੰਜਿਆਂ 'ਤੇ ਪਿਆ। ਸੋਫੇ ਇੱਧਰ ਕੀਤੇ ਹੋਏ, ਧੁੱਪ ਲਵਾ ਕੇ ਰੱਖੇ ਆ ਇੱਥੇ। ਸਾਰੀ ਚੰਗੀ ਤਰ੍ਹਾਂ ਲੋਬੀ ਦੀ ਸਫਾਈ ਕੀਤੀ ਹੋਈ ਹੈ ਤੇ ਸਾਰਾ ਸਮਾਨ ਟਿਕਾਉਣਾ ਹਜੇ। ਆਹ ਸਾਰਾ ਬੈੱਡ 'ਚੋਂ ਖਲਾਰਾ ਜਿਹੜਾ, ਉਹ ਖਲਾਰਾ ਨਹੀਂ, ਮੀਨਜ਼ ਕੱਪੜੇ ਕੱਢ ਕੇ ਇੱਥੇ ਰੱਖੇ ਹੋਏ ਆ। ਇਹ ਰਜਾਈਆਂ ਜਿੰਨੀਆਂ ਕੁ ਇਹਦੇ ਵਿੱਚ। ਮਨੀ ਦਾ ਬਾਬਾ ਮਨੀ ਨੂੰ ਉਡੀਕਣ ਦਿਆ। ਉਹ ਬਾਬਾ ਸੌਂ ਗਿਆ, ਝੋਕ ਲੱਗ ਗਈ, ਫੇਰ ਉੱਠ ਗਿਆ। ਚਲੋ ਜੀ, ਹੋ ਜਾਓ ਸ਼ੁਰੂ, ਚਾਰਜ ਹੋ ਜਾਓ।